ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ amritsar ਤੋਂ। Samjhuata express ਰੇਲ ਗੱਡੀ 'ਚੋਂ ਪੰਜ ਲੱਖ ਦੀ ਜਾਲੀ ਕਰੰਸੀ ਬਰਾਮਦ ਕੀਤੀ ਗਈ ਹੈ। ਵਾਧੂ ਜਾਣਕਾਰੀ ਲਈ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਕੀ ਹੈ ਪੂਰਾ ਮਾਮਲਾ?
ਜੀ, ਕਸਟਮ ਅਧਿਕਾਰੀਆਂ ਵੱਲੋਂ ਜੋ ਸਾਨੂੰ ਸੂਚਨਾ ਦਿੱਤੀ ਗਈ ਹੈ, ਉਹਨਾਂ ਮੁਤਾਬਕ ਜੋ ਰੇਲ ਗੱਡੀ ਪਾਕਿਸਤਾਨ ਤੋਂ ਭਾਰਤ ਪਹੁੰਚੀ ਸੀ, attari ਸਰਹੱਦ ਤੇ ਪਹੁੰਚਣ ਤੋਂ ਬਾਅਦ ਉਸ ਦੀ ਜੋ ਚੈਕਿੰਗ ਕੀਤੀ ਗਈ ਸੀ, ਉਸ ਦੌਰਾਨ ਕਸਟਮ ਵਿਭਾਗ ਨੇ ਟ੍ਰੇਨ ਦੇ ਬੋਗੀ ਨੰਬਰ ਅੱਠ ਚਾਰ ਜ਼ੀਰੋ ਇੱਕ ਦੇ ਵਿੱਚੋਂ ਇਹ ਜੋ ਹੈ ਰਿਕਵਰੀ ਕੀਤੀ ਹੈ। ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਪਹਿਲਾਂ ਤੋਂ ਹੀ ਖੂਫੀਆ ਏਜੰਸੀਆਂ ਨੂੰ ਇਹ ਜਾਣਕਾਰੀ ਸੀ ਕਿ ਇਸ ਟ੍ਰੇਨ ਦੇ ਵਿੱਚ ਕੋਈ ਅਜਿਹੀ ਸਮੱਗਰੀ ਆ ਸਕਦੀ ਹੈ, ਔਰ ਉਹਨਾਂ ਨੂੰ ਜਦੋਂ ਟ੍ਰੇਨ ਦੀ ਚੈਕਿੰਗ ਦੇ ਦੌਰਾਨ ਸ਼ੱਕ ਹੋਇਆ ਤਾਂ ਟ੍ਰੇਨ ਦੀ ਬੋਗੀ ਦੇ ਵਿੱਚ ਜੋ ਬਾਥਰੂਮ ਸੀ, ਉਸ ਦੀ ਛੱਤ ਨੂੰ ਕੱਟ ਕੇ ਇਹ ਰੱਖੀ ਗਈ ਸੀ ਔਰ ਉਸ ਦੇ ਵਿੱਚੋਂ ਇਹ ਬਰਾਮਦਗੀ ਕੀਤੀ ਬਰਾਮਦਗੀ ਕੀਤੀ ਗਈ ਹੈ ਔਰ ਕਸਟਮ ਵਿਭਾਗ ਇਸ ਨੂੰ ਵੱਡੀ ਇੱਕ ਕਾਮਯਾਬੀ ਦੱਸ ਰਿਹਾ ਹੈ।
ਜੀ ਜੀ ਰਾਜੀਵ, ਧੰਨਵਾਦ ਪੂਰੀ ਜਾਣਕਾਰੀ ਲਈ।